ਵੀਰੇ, ਗੱਡੀ ਕਰੀ ਮੜੀ ਕਹਾਂ।
ਤੂੰ ਪਹਿਲਾਂ ਲੈ ਜਾ।
ਮੈਂ ਖੜ ਜਾ, ਇਹਨੂੰ ਦੱਸਦਾ।
ਕੀ ਨਾਮ ਹੈ ਤੁਹਾਡੇ?
ਵੀਰੇ, ਮੇਰਾ ਨਾਮ ਅਮਰਿੰਦਰ ਸਿੰਘ ਆ, ਨੀਲੋਂ ਖੁਰਦ ਪਿੰਡ ਮੇਰਾ ਜੀ। ਸਾਡੇ ਲਾਗੇ ਪਿੰਡ ਕੋਟ ਦਾ ਮੇਲਾ ਲੱਗਦਾ ਜੀ, ਕੋਟ ਪਿੰਡ। ਅਸੀਂ ਉੱਥੇ ਮੱਥਾ ਟੇਕਣ ਗਏ ਸੀਗੇ ਅਤੇ ਜਦੋਂ ਮੱਥਾ ਟੇਕ ਕੇ ਵਾਪਸ ਆਏ, ਗੱਡੀ 'ਚ ਬੈਠਣ ਲੱਗੇ, ਨਾਲ ਦੀ ਇੱਕ ਠੰਡੇ ਵਾਲੀ ਗੱਡੀ ਖੜ੍ਹੀ ਸੀਗੀ ਅਤੇ ਉਹਦੇ ਨਾਲ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਛ ਵੀ ਕਹਿ ਲਓ, ਨਾਲ ਲੱਗ ਗਏ ਉਹ ਅਤੇ ਉਹਨੂੰ ਕਰੰਟ ਲੱਗ ਗਿਆ, ਜਿਹਦੇ ਕਾਰਨ ਉਹਨਾਂ ਦੀ ਜਾਨ ਚਲੀ ਗਈ।
ਹਾਂ।
ਅਤੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਇਹੋ ਜਿਹੀ ਗੱਡੀਆਂ ਦੀ ਸਖਤ ਨੋਟਿਸ ਲਵੇ, ਪਰਚਾ ਦਰਜ ਕਰਨਾ ਚਾਹੀਦਾ ਵਾ, ਜਿਹਦੇ ਕਰਕੇ ਸਾਨੂੰ ਇੱਡਾ ਵੱਡਾ ਘਾਟਾ ਪਿਆ।
ਸਿੱਧਾ ਉਹਦੇ ਵਿੱਚ ਕਰੰਟ,
ਮੈਂ ਇਕੱਲਾ ਹੀ ਸੀਗਾ, ਸਿੱਧਾ ਹੀ ਕਰੰਟ ਦਿੱਤਾ ਹੋਇਆ ਸੀ ਕਿ ਉਹਦੀ ਗੱਡੀ ਨੂੰ ਕੋਈ ਛੇੜੇ ਨਾ, ਡਾਇਰੈਕਟ ਕਰੰਟ ਸੀਗਾ ਜੀ।
ਡਾਇਰੈਕਟ ਕਰੰਟ ਦਿੱਤਾ।
ਤੁਹਾਡੀ ਮਾਤਾ ਦਾ ਨਾਮ ਕੀ ਸੀ ਤੁਹਾਡੇ ਦਾ?
ਮਾਤਾ ਨਾਮ ਗੁਰਮੀਤ ਕੌਰ ਸੀਗਾ ਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਪੰਜਾਹ ਸਾਲ ਤੋਂ ਪਚਵੰਜਾ ਸਾਲ ਦੇ ਵਿੱਚ ਹੋਈ ਸੀਗੀ ਜੀ।
ਜਿਹਦੀ ਗੱਡੀ ਖੜੀ ਸੀ ਉਹਦੇ ਕੋਲ ਕਦੇ ਗਏ ਸੀਗੇ ਤੁਸੀਂ?
ਉਹਦੀ ਮੂਵੀ
ਠੰਡ ਪੀਣ ਲੱਗੇ ਸੀਗੇ ਕੁਛ?
ਨਹੀਂ ਨਹੀਂ ਜੀ, ਉਹ ਤਾਂ ਗੱਡੀ ਖੜ੍ਹ ਕੇ ਕਰੰਟ ਛੱਡ ਕੇ ਗਿਆ ਹੋਇਆ ਸੀਗਾ।
ਅੱਛਾ ਜੀ।
ਉਹ ਸਵੇਰ ਦਾ ਟਾਈਮ ਸੀਗਾ, ਕੋਈ ਛੱਡਿਆ ਨਹੀਂ, ਕੋਈ ਨਹੀਂ। ਇਹ ਇਹਨਾਂ ਦੀ ਗਲਤੀ ਹੈ, ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਵਾ, ਪ੍ਰਸ਼ਾਸਨ ਨੂੰ ਉਹਦੀ ਕੋਈ ਕਾਰਵਾਈ ਕਰਨੀ ਚਾਹੀਦੀ ਆ। ਇੱਕ ਨੂੰ ਲੱਖਾਂ ਲੋਕਾਂ ਦੀ ਜਾਨ ਜਾ ਸਕਦੀ ਹੈ ਜੀ।
ਤੇ ਜਿਹੜਾ ਗੱਡੀ ਵਾਲਾ ਕੋਈ ਹੈ, ਕੋਈ ਨਹੀਂ ਸੀ ਕੋਲ ਫਿਰ?
ਗੱਡੀ ਵਾਲਾ ਵੀਰੇ ਕੋਈ ਨਹੀਂ ਸੀ, ਖੜਕਾਈ ਗੱਡੀ, ਭੰਨੀ ਵੀ ਗੱਡੀ ਉਹਦੀ, ਮਾੜੀ ਮੋਟੀ ਹੱਥ ਪੈਰ ਮਾਰੇ ਉਹਦੀ ਗੱਡੀ, ਕੋਈ ਨਹੀਂ ਨਿਕਲਿਆ ਵਿੱਚੋਂ ਉਹਦੇ।
ਕੋਈ ਨਹੀਂ ਗਿਆ।
ਉਹਦੀ ਵੀਡੀਓ ਹੈਗੀ ਗੱਡੀ ਦੀ, ਮੈਂ ਬਣਾਈ ਹੋਈ ਆ, ਪ੍ਰਸ਼ਾਸਨ ਨੂੰ ਮੈਂ ਦਊਂਗਾ, ਉਹਦੇ ਪਰਚਾ ਦਰਜ ਕਰਾਊਂਗਾ ਜੀ।
ਤੇ ਮਾਤਾ ਨਾਲ ਕੌਣ ਕੌਣ ਸੀ?
ਮਾਤਾ ਨਾਲ ਮੈਂ ਸੀਗੇ, ਆਪਣੇ ਘਰ ਦੇ ਸੀਗੇ, ਸਾਡੀ ਫੈਮਿਲੀ ਸੀਗੀ ਸਾਰੀ ਜੀ।
ਹਾਂ। ਕੀ ਨਾਮ ਹੈ ਇਹਦਾ?
ਹਾਂਜੀ, ਡਾਕਟਰ ਨਵਦੀਪ ਸਿੰਘ।
ਉਹਦਾ ਇੱਕ ਕੇਸ ਆਇਆ, ਕਹਿੰਦੇ ladydeath ਹੋਈ ਹੈ ਕਰੰਟ ਲੱਗਣ ਨਾਲ, ਕੀ ਮਾਮਲਾ ਜੀ?
ਹਾਂਜੀ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਕੌਰ ਹੈਗਾ ਅਤੇ ਮੇਰੇ ਕੋਲ ਸਵੇਰੇ ਆਏ ਸੀਗੇ। ਪੇਸ਼ੈਂਟ ਬਰੋਟ ਡੈਡ ਸੀਗਾ, ਇਲੈਕਟ੍ਰਿਕ ਸ਼ੌਕ ਨਾਲ ਉਹਨਾਂ ਦੀ ਡੈਥ ਹੋਈ ਹੈ ਅਤੇ ਆਪਾਂ ਮੋਰਚਰੀ ਬੋਡੀ ਜਿਹੜੀ ਮੋਰਚਰੀ ਸ਼ਿਫਟ ਕਰਤੀ ਹੈ ਅਤੇ ਹੁਣ ਪੋਸਟਮਾਰਟਮ ਹੋਏਗਾ ਅੱਜ।
ਤੇ ਕੀ ਇਲੈਕਟ੍ਰਿਕ ਸ਼ਾਰਟ ਕਿਵੇਂ ਲੱਗਿਆ, ਉਹ ਦੱਸਿਆ ਕੁਛ ਉਹਨਾਂ ਨੇ?
ਸਰ, ਜੋ ਉਹਨਾਂ ਨੇ ਵੀਡੀਓ ਦਿਖਾਈ ਹੈ ਉਹਦੇ ਹਿਸਾਬ ਨਾਲ ਤਾਂ ਅ, ਜਿਹੜੀ ਕੋਲਡ ਡਰਿੰਕ ਵਾਲੀ ਵੈਨਸ ਹੁੰਦੀ ਹੈ ਜਿਹੜੀ ਮੇਲੇ 'ਤੇ ਲਗਾਈ ਜਾਂਦੀ ਹੈ, ਉਹਨਾਂ ਦੀ ਵਾਇਰਸ ਤੋਂ ਹੀ ਕਰੰਟ ਲੱਗਿਆ ਉਹਨਾਂ ਨੂੰ।
ਹਾਂ। ਹਾਂ। ਲੱਗਿਆ ਕਿਸ ਕਿਸ ਕਿਵੇਂ ਲੱਗਿਆ, ਹੱਥ ਨਾਲ ਲੱਗਿਆ, ਕਿਵੇਂ ਲੱਗਿਆ ਜੀ?
ਉਹ ਪਿੱਠ 'ਤੇ ਸੀਗਾ ਇੰਜਰੀ ਦਾ ਮਾਰ।
ਠੀਕ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.